ਨਹੀਂ, ਤੁਸੀਂ ਕਹੋ ਮੰਗ ਪੱਤਰ ਆ ਕੇ ਲੈ। ਨਹੀਂ, ਮੰਗ ਪੱਤਰ। ਸਰ, ਕੀ ਜਦੋਂ ਸਾਡੇ ਕੋਲ ਪਿੰਡਾਂ ਦੇ ਆਉਂਦੇ, ਅਸੀਂ ਇਹਨਾਂ ਨੂੰ ਡੱਕਦੇ ਆ? ਨਹੀਂ, ਇੱਕ ਮਿੰਟ ਜੀ, ਸਾਨੂੰ ਇਹ ਦੱਸੋ ਤੇ ਜਦੋਂ ਸਾਡੇ ਕੋਲ ਸਾਡੇ ਮੰਤਰੀ, ਸਾਡੀ ਸਰਕਾਰ, ਅਸੀਂ ਬਾਹਰ ਭੇਜਣ ਡਏ ਆ, ਅਸੀਂ ਵੀ ਤੁਹਾਡੇ ਵਰਗੇ ਇਨਸਾਨ ਆ। ਤੁਸੀਂ ਇੱਕ ਵਾਰੀ ਬੁਲਾ ਦਿਓ। ਉਹ ਡੁੱਬ ਕੇ ਮਰਦਾ ਜਿੰਪਾ, ਲੱਖ ਲਾਹਨਤਾਂ ਤੇਰੇ। ਕਿਸਾਨ ਮੋਰਚਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ dharminder mukerian ਦੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ। ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਤੇ ਫੋਲੋ ਵੀ ਕਰੋ। ਅੱਜ ਸੰਯੁਕਤ ਕਿਸਾਨ ਮੋਰਚਾ ਹੁਸ਼ਿਆਰਪੁਰ ਦੇ ਵੱਲੋਂ ਕਿਸਾਨੀ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਕੈਬਨਿਟ ਮਿਨਿਸਟਰ Brahm Shankar Jimpa ਦੇ ਘਰ ਦੇ ਬਾਹਰ dharna ਲਾਇਆ। ਵਰਦੇ ਮੀਂਹ ਦੇ ਵਿੱਚ ਇਹ dharna ਚੱਲਦਾ ਰਿਹਾ ਤੇ ਉਸ ਵਕਤ ਜਿਹੜਾ ਆ ਮਾਹੌਲ ਥੋੜ੍ਹਾ ਜਿਹਾ ਤਣਾਅਪੂਰਨ ਵੀ ਹੋਇਆ, ਜਦੋਂ ਵਰਦੇ ਮੀਂਹ ਦੇ ਵਿੱਚ ਕਿਸਾਨ ਧਰਨੇ ਦੇ ਉੱਪਰ ਬੈਠੇ ਸੀਗੇ ਤੇ ਮਿਨਿਸਟਰ ਸਾਹਿਬ, ਜਿਹੜੀ ਸਰਕਾਰ ਧਰਨਿਆਂ ਦੇ ਵਿੱਚ ਹੀ ਨਿਕਲੀ ਹੋਈ ਸਰਕਾਰ ਹੈ, ਹੁਣ ਜਦੋਂ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਤਿੰਨ ਸਾਲਾਂ ਬਾਅਦ ਜਿਹੜੇ ਇਹਨਾਂ ਦੇ ਦਰਾਂ ਦੇ ਬਾਹਰ ਬੈਠੇ ਆ ਤੇ ਸਰਕਾਰ ਦੇ ਨੁਮਾਇੰਦੇ ਆਪਣੇ ਘਰਾਂ ਤੱਕ ਨਹੀਂ ਰਹਿ ਰਹੇ, ਤੇ ਅੱਜ ਫਿਰ ਕਿਸਾਨਾਂ ਨੇ ਗੇਟ ਜ਼ਬਰਦਸਤੀ ਖੋਲ੍ਹਦਿਆਂ ਹੋਇਆਂ ਜਿਹੜਾ ਆ Brahm Shankar Jimpa ਦੇ ਵੱਲ ਘਰ ਦੇ ਵੱਲ ਨੂੰ ਮਾਰਚ ਕੀਤਾ।
ਹਾਂਜੀ, ਸੱਚੇ ਪਾਤਸ਼ਾਹ ਕਰੇ ਕਿਰਪਾ। ਦੇਖੋ ਤਾਂ ਠੰਡਾ ਹੋ ਗਿਆ।
ਤੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ dharminder mukerian ਤੇ ਪੂਰੀ ਰਿਪੋਰਟ ਜਿਹੜੀ ਹੈ ਅੱਜ ਕਿਸ ਪ੍ਰਕਾਰ ਦੇ ਨਾਲ ਅੱਜ ਦਾ dharna ਰਿਹਾ ਤੇ ਆਉਣ ਵਾਲੇ ਸਮੇਂ 'ਚ ਸੰਯੁਕਤ ਕਿਸਾਨ ਮੋਰਚਾ ਸੱਦਾ ਦੇ ਰਿਹਾ ਹੈ ਦੁਬਾਰਾ ਤੋਂ ਪੰਜਾਬ ਤੇ ਭਾਰਤ ਦੇ ਕਿਸਾਨਾਂ ਦੀ ਮੰਗਾਂ ਨੂੰ ਲੈ ਕੇ ਜਿਹੜਾ ਹੈ ਵੱਡਾ ਸੰਘਰਸ਼ ਤਿਆਰ ਕੀਤਾ ਜਾ ਰਿਹਾ ਹੈ।
ਅੱਜ ਅਸੀਂ ਪਾਣੀਆਂ ਦੀ ਗੱਲ ਕਰਦੇ ਆਂ, ਅੱਜ ਪਾਣੀ ਪਾਣੀ ਹੋ ਗਿਆ ਕਿ ਨਹੀਂ ਜੀ? ਇਹ ਗੱਲ ਨਾ ਕਰੋ ਜੀ, ਇਹ ਕੰਮ ਨਾ ਸਾਡੇ ਨਾਲ ਕਰੋ। ਹਾਂਜੀ, ਚਲੋ ਜੀ, ਜਾਂ ਫਿਰ ਆਓ ਜੀ। ਸਾਡੇ ਤੋਂ ਲੈ ਇਹ ਮੰਗ ਪੱਤਰ ਇੱਥੇ ਲੈ ਲੈਣ ਜੀ, ਕਿਹੜੀ ਗੱਲ ਆ? ਸਰ, ਕੀ ਜਦੋਂ ਸਾਡੇ ਕੋਲ ਪਿੰਡਾਂ ਦੇ ਆਉਂਦੇ, ਅਸੀਂ ਇਹਨਾਂ ਨੂੰ ਡੱਕਦੇ ਆ? ਨਹੀਂ, ਇੱਕ ਮਿੰਟ ਜੀ, ਸਾਨੂੰ ਇਹ ਦੱਸੋ ਤੇ ਜਦੋਂ ਸਾਡੇ ਕੋਲ ਸਾਡੇ ਮੰਤਰੀ, ਸਾਡੀ ਸਰਕਾਰ, ਅਸੀਂ ਨਹੀਂ, ਤੁਸੀਂ ਕਹੋ ਮੰਗ ਪੱਤਰ ਆ ਕੇ ਲੈ। ਨਹੀਂ, ਮੰਗ ਪੱਤਰ।
ਕੋਈ ਨਹੀਂ, ਮੰਗ ਪੱਤਰ
ਨਹੀਂ, ਕੋਈ ਗੱਲ ਨਹੀਂ ਜੀ, ਕੋਈ ਗੱਲ ਅਸੀਂ ਕਿਤੇ ਮੂਹਰੇ ਨਹੀਂ ਗਏ ਜਾਂ ਕੋਈ ਹੁੱਲੜਬਾਜ਼ੀ ਨਹੀਂ ਕਰ ਰਹੇ, ਪਰ ਅਸੀਂ ਬਿਲਕੁਲ ਬੜੇ ਸਤਿਕਾਰ ਦੇ ਨਾਲ, ਹਾਂ, ਅਸੀਂ ਬਿਲਕੁਲ ਸ਼ਾਂਤ। ਕੋਈ ਮੈਂ ਕਿਹਾ ਜੀ, ਕੋਈ ਕੋਈ ਹੋਰ ਕੋਈ ਕੋਈ ਗੱਲਬਾਤ ਕਰੂਗਾ ਉਸ ਨਹੀਂ ਤੇ ਅਸੀਂ ਜ਼ਿੰਮੇਵਾਰ ਹਾਂ, ਕੋਈ ਐਸੀ ਗੱਲ ਨਹੀਂ। ਪਰ ਇਹ ਸਾਡੀ ਨਿਮਰਤਾ ਸਹਿਤ ਬੇਨਤੀ ਆ, ਅਸੀਂ ਆਪਣੇ ਮੰਤਰੀਆਂ ਨੂੰ ਮਿਲਣਾ, ਕੋਈ ਬਗਾਨਿਆਂ ਨੂੰ ਨਹੀਂ।
ਪੰਜਾਬ ਸਰਕਾਰ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
Brahm Shankar Jimpa ਬਾਹਰ ਆਓ, Brahm Shankar ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬਾਹਰ ਆਓ, ਬਾਹਰ ਆਓ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Brahm Shankar Jimpa ਬਾਹਰ ਆਓ, ਬਾਹਰ ਆਓ, ਬਾਹਰ ਆਓ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਗੱਲ ਨਹੀਂ ਸੁਣਦੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੱਲ ਨਹੀਂ ਸੁਣਦੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੱਲਬਾਤ ਤੋਂ ਭੱਜਣ ਵਾਲਾ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਗੱਲਬਾਤ ਤੋਂ ਭੱਜਣ ਵਾਲਾ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੱਲ ਨਹੀਂ ਸੁਣਦੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕਾਂ ਨੂੰ ਖੱਜਲ ਖਰਾਬ ਕਰਨ ਵਾਲੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲਾਠੀ ਗੋਲੀ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲਾਠੀ ਗੋਲੀ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜਾਬਰ
ਅੱਠ ਦਸ ਸਰਕਾਰੀ ਕਾਲਜ ਆ ਜਿਹੜੇ, ਉਹਨਾਂ ਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਦਿੱਤਾ ਜਾ ਰਿਹਾ, ਕਿਉਂਕਿ ਇਹ ਹਰ ਚੀਜ਼ ਜਿਹੜੀ ਆ ਉਹਨੂੰ ਪ੍ਰਾਈਵੇਟ ਕਰਨ ਤੇ ਤੁਲੇ ਹੋਏ ਆ। ਸਾਡੇ ਗਰੀਬ ਬੱਚੇ ਜਿਹੜੇ ਆ, ਉਹਦੀਆਂ ਫੀਸਾਂ ਉਹ ਕਰੋੜ ਜਿਹੜੇ ਲੱਖਾਂ ਰੁਪਈਏ ਉਹਨਾਂ ਨੂੰ ਉਹ ਲੈਂਦੇ ਆ ਕਾਲਜ ਜਿਹੜੇ ਪ੍ਰਾਈਵੇਟ ਆ, ਉਹ ਨਹੀਂ ਦੇ ਸਕਦੇ। ਇਸ ਕਰਕੇ ਉਹ ਜਿਹੜੇ ਉਹਨਾਂ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕਰ ਰਹੇ ਆ ਕਾਲਜਾਂ ਨੂੰ, ਉਹਨਾਂ ਨੂੰ ਸਰਕਾਰੀ ਰੱਖਿਆ ਜਾਵੇ ਤੇ ਉਹਨਾਂ ਦੇ ਵਿੱਚ ਜਿਹੜੇ ਪ੍ਰੋਫੈਸਰ ਆ ਤੇ ਅਧਿਆਪਕ ਤੇ ਹੋਰ ਸਟਾਫ ਆ ਜਿਹੜਾ, ਉਹ ਭਰਤੀ ਕੀਤਾ ਜਾਵੇ। ਇਹ ਸਾਡੀਆਂ ਪੰਦਰਾਂ ਮੰਗਾਂ, ਇਹ ਸੰਬੰਧੀ ਅਸੀਂ ਇਹ ਮੰਗ ਪੱਤਰ ਜਿਹੜਾ ਪੰਜਾਬ ਦੇ ਵਿੱਚ ਤੇਰਾਂ ਥਾਵਾਂ ਦੇ ਉੱਤੇ ਦੇ ਰਹੇ ਹਾਂ। ਹੁਸ਼ਿਆਰਪੁਰ ਦੇ ਵਿੱਚ ਅਸੀਂ ਗੜ੍ਹਸ਼ੰਕਰ ਤਹਿਸੀਲ ਨੂੰ ਛੱਡ ਕੇ ਬਾਕੀ ਸਾਰੇ ਤਹਿਸੀਲਾਂ ਵਾਲੇ ਅਸੀਂ ਇੱਥੇ ਮੰਗ ਪੱਤਰ Brahm Shankar Jimpa ਜੀ ਨੂੰ ਦਿੱਤੇ ਆ, ਦੇ ਰਹੇ ਹਾਂ।
ਮੰਨ ਲਈ ਸੀ, ਅਸੀਂ ਗੇਟ ਕੋਲ ਬਹਿ ਗਏ ਸੀਗੇ। ਸਵੇਰੇ ਵੀ ਗੱਲ ਮੰਨ ਲਈ, ਗੇਟ ਕੋਲ ਬਹਿ ਗਏ ਸੀ। ਅਸੀਂ ਨਹੀਂ ਸੀ ਆਉਣਾ ਅੰਦਰ। ਅਸੀਂ ਕੋਈ ਅਨਾਰਕੀ ਜਾਂ ਕੁਝ ਹੋਰ ਕੋਈ ਆਪਣੇ ਆਪ ਨੂੰ ਕੋਈ ਨੰਬਰ ਬਣਾਉਣ ਵਿੱਚ ਜਾਂ ਕੋਈ ਇਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਕਰਨ ਦੇ ਵਿੱਚ ਹੱਕ ਵਿੱਚ ਹੈ ਨਹੀਂ। ਤੁਸੀਂ ਦੱਸੋ, ਇੱਕ ਬੰਨੇ ਬਾਹਰ ਕਿਸਾਨ ਭਿੱਜ ਰਹੇ ਆ ਤੇ ਇੱਕ ਬੰਨੇ ਅੰਦਰ ਬੈਠੇ, ਇੰਨਾ ਕੁ ਤਾਂ ਤੁਹਾਨੂੰ ਵੀ ਸੋਚਣਾ ਚਾਹੀਦਾ ਸੀਗਾ ਵੀ ਤੁਸੀਂ ਆਪਾਂ ਉਦੋਂ ਦਾ ਬੇਨਤੀ ਕੀਤੀ ਵੀ ਪ੍ਰਸ਼ਾਸਨ ਨੂੰ ਜਿਹੜਾ ਤੁਸੀਂ ਸੱਦਣਾ ਸੱਦੋ ਤੇ ਸਾਡਾ ਮੰਗ ਪੱਤਰ ਲਿਆ ਜਾਂਦਾ। ਉਦੋਂ ਜਿੰਪਾ ਸਾਹਿਬ ਇੱਥੇ ਬੜੇ ਮਾਈਕ ਫੜ ਕੇ ਕਹਿੰਦੇ ਸੀਗੇ ਜੀ ਮੈਂ ਰਾਵਲਪਿੰਡੀ ਤੋਂ ਵਾਪਸ ਆਇਆ, ਤੇ ਅੱਜ ਵੀ ਤਾਂ ਚੱਬੇਵਾਲ ਬੈਠੇ ਮੇਰੇ ਖਿਆਲ ਚੱਬੇਵਾਲ ਕੋਈ ਮੀਟਿੰਗ ਮੂਟਿੰਗ ਚੱਲ ਰਹੀ ਆ, ਕੋਈ ਜੋੜ ਤੋੜ ਚੱਲ ਰਹੇ ਹੋਣੇ ਵੀ ਕਿਹਨੂੰ ਐਮਐਲਏ ਦੀ ਟਿਕਟ ਦੇਣੀ ਆ। ਉਹ ਆਪਸ ਵਿੱਚ ਹੀ ਡਾਕਟਰ ਰਾਜ ਆਪਣੇ ਨੰਬਰ ਬਣਾਈ ਲਾਈ ਜਾਂਦਾ, ਦੂਜੇ ਉਹ ਇਹਨਾਂ ਦਾ ਆਪਸੀ ਕੁੱਟ ਕਲੇਸ਼ਾ, ਕਿਹਨੇ ਕੀ ਕਰਨਾ, ਕਿੱਦਾਂ ਕਰੀ ਜਾਵੇ। ਪਰ ਸਾਡਾ ਇਹਨਾਂ ਨੂੰ ਸਵਾਲ ਆ ਆ ਸਾਡੇ ਕੋਲ ਪੇਂਡੂ ਮਜ਼ਦੂਰ ਯੂਨੀਅਨ ਦੇ ਟਾਹਲੀ ਪਿੰਡ ਟਾਂਡੇ ਤੋਂ ਨੌਜਵਾਨ ਆਏ ਆ, ਜਿਹੜੇ ਡੇਢ ਮਹੀਨਾ ਜੇਲ੍ਹ ਵਿੱਚ ਰਹਿ ਕੇ ਆਏ ਆ। ਕਾਹਦੇ ਵਾਸਤੇ? ਇਹਨਾਂ ਨੇ ਅਬ ਆਮ ਆਦਮੀ ਪਾਰਟੀ ਨੇ ਜਸਵੀਰ ਸਿੰਘ ਰਾਜਾ ਨੂੰ ਵੋਟਾਂ ਵੇਲੇ ਸਿਰਫ ਸਵਾਲ ਪੁੱਛੇ ਸੀਗੇ, ਸਵਾਲ ਵੀ ਜਿਹੜੀ ਮਜ਼ਦੂਰਾਂ ਦੀ ਕਬਜ਼ੇ ਵਾਲੀ ਉਹਨਾਂ ਦੇ ਘਰਾਂ ਦੀ ਰਿਹਾਇਸ਼ ਉਹਨਾਂ ਦੇ ਨਾਂ ਹੋਈ ਕਿ ਨਹੀਂ ਹੋਈ। ਉਹ ਡੇਢ ਮਹੀਨਾ ਅੰਦਰ ਰਹਿ ਕੇ ਆਏ, ਮਜ਼ਦੂਰਾਂ ਨੇ ਇੱਥੇ ਧਰਨਾ ਲਾਇਆ ਡੀਸੀ ਦੇ ਦਫ਼ਤਰ ਮੂਹਰੇ, ਫੇਰ ਮੰਗਾਂ ਨੇ ਜਿਹੜੀਆਂ ਹੱਲ ਹੋਈਆਂ। ਇਹ ਉਹ ਲੋਕ ਜਿੱਦਾਂ ਕਹਿੰਦੇ ਆ ਵੀ ਹੋਛੇ ਜੱਟ ਪਿਆਲਾ ਲੱਭਾ ਪਾਣੀ ਪੀ ਪੀ ਆਫਰਿਆ, ਇਹਨਾਂ ਨੇ ਤਾਂ ਕਹਿੰਦੇ ਵੀ ਉਹ ਲੋਕਾਂ ਨੇ ਅਕਾਲੀਆਂ ਦੇ ਕਾਂਗਰਸੀਆਂ ਵਿੱਚੋਂ ਦੁਖੀ ਹੋ ਕੇ ਇਹਨਾਂ ਨੂੰ ਵੋਟਾਂ ਪਾਈਆਂ ਸੀ, ਪਰ ਇਹਨਾਂ ਨੇ ਤਾਂ ਕਹਿੰਦੇ ਵੀ ਸਾਡੇ ਹੱਥ ਗੱਦੀ ਆਉਣ ਦੀ ਦੇਰ ਆ ਵੀ ਮੁੜ ਕੇ ਖਰੇ ਸਾਨੂੰ ਮਿਲਣੇ ਕਿ ਨਹੀਂ ਮਿਲਣੇ, ਲੁੱਟ ਲਓ ਜਿੰਨਾ ਕੁ ਲੁੱਟ ਹੁੰਦਾ। ਕੋਈ ਇੱਕ ਦਫ਼ਤਰ ਦੱਸ ਦਿਓ, ਕੋਈ ਇੱਕ ਦਫ਼ਤਰ ਜਿੱਥੇ ਲੁੱਟ ਨਹੀਂ ਚੱਲਦੀ। ਆ ਜਿੱਥੇ ਚਿੱਟਾ ਨਹੀਂ ਚੱਲਦਾ ਦੱਸੋ ਕਿੱਥੇ ਕਹਿੰਦੇ ਸੀ ਹੋਊਗਾ, ਦੱਸੋ ਕਿਹੜੀ ਕੀਤੀ। ਸਾਡਾ ਨਿਸ਼ਾਨਾ ਭਾਵੇਂ ਭਾਜਪਾ ਆ ਜਾਂ ਮੋਦੀ ਸਰਕਾਰ ਆ, ਪਰ ਸਾਨੂੰ ਇਹਨਾਂ ਨਾਲੋਂ ਤਕਲੀਫ ਜ਼ਿਆਦਾ, ਕਿਉਂਕਿ ਅਸੀਂ ਇਹਨਾਂ ਤੇ ਵਿਸ਼ਵਾਸ ਕਰਕੇ ਤੁਹਾਡੇ ਵਿੱਚੋਂ ਵੀ ਨੱਬੇ ਪਰਸੈਂਟ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਹੋਣਗੀਆਂ। ਕਿੱਥੇ ਗਏ ਤੁਹਾਡੇ ਵਾਅਦੇ? ਕੀ ਕੀਤਾ ਤੁਸੀਂ ਉਹਨਾਂ ਲੋਕਾਂ ਵਾਸਤੇ? ਲੋਕ ਕਚਹਿਰੀਆਂ ਵਿੱਚ ਰੁਲਦੇ ਫਿਰਦੇ ਆ, ਲੋਕ ਤਹਿਸੀਲਾਂ ਵਿੱਚ ਰੁਲਦੇ ਫਿਰਦੇ ਆ। ਅਸੀਂ ਜ਼ਮੀਨਾਂ ਦੇ ਤਕਸੀਮਾਂ ਦੇ ਕੇਸ ਹੱਲ ਕਰਾ ਦਿਆਂਗੇ, ਜੇ ਕਰਾ ਦਿਆਂਗੇ, ਉਹ ਕਰਾ ਦਿਆਂਗੇ, ਚਿੱਟਾ ਹਟ ਜੂ। ਕੀ ਹੋਇਆ ਜੀ? ਕੋਈ ਇੱਕ ਤਾਂ ਦੱਸੋ। ਆ ਜਿੰਪਾ ਸਾਹਿਬ ਉਦੋਂ ਪਿਛਲੀ ਵਾਰੀ ਕਹਿੰਦੇ ਸੀ ਕਿ ਕਣਕ ਦਾ ਮੁਆਵਜ਼ਾ ਕਿਸਾਨਾਂ ਨੂੰ ਦਿੱਤਾ। ਸਾਲ ਹੋ ਗਿਆ ਮੇਰਾ ਖਿਆਲ ਜੀ ਇਸ ਇਸ ਗੱਲ ਨੂੰ ਧਰਨਾ ਲਾਏ ਨੂੰ, ਪਿਛਲੇ ਸਾਲ ਵੀ ਇਹਨਾਂ ਦਿਨਾਂ ਵਿੱਚ ਲਾਇਆ ਸੀਗਾ। ਲੈ ਸਾਲ ਮਗਰੋਂ ਮੇਰਾ ਅੱਜ ਵੀ ਚੈਲੰਜ ਆ, ਸਾਲ ਮਗਰੋਂ ਵੀ ਦੱਸ ਦੇਣ ਕਿਸੇ ਇੱਕ ਕਿਸਾਨ ਨੂੰ ਮੁਆਵਜ਼ਾ ਦਿੱਤਾ ਹੋਵੇ ਕਣਕ ਦੇ ਖਰਾਬੇ ਦਾ ਜਾਂ ਕਿਸੇ ਫਸਲ ਦੇ ਖਰਾਬੇ ਦਾ। ਇਹ ਉਹੀ ਭਗਵੰਤ ਮਾਨ ਦੀ ਸਰਕਾਰ ਹੈ ਜਿਹੜੀ ਕਹਿੰਦੀ ਸੀ ਬੱਕਰੀ ਦਾ ਵੀ ਦੇਵਾਂਗੇ ਤਾਂ ਕੁਕੜੀ ਦਾ ਵੀ ਦੇਵਾਂਗੇ, ਪਰ ਲੋਕਾਂ ਨੂੰ ਇਹ ਨਹੀਂ ਸੀ ਪਤਾ ਇਹਨਾਂ ਨੇ ਬੱਕਰੀਆਂ ਵੀ ਖਾ ਜਾਣੀਆਂ ਤੇ ਇਹਨਾਂ ਨੇ ਕੁਕੜੀਆਂ ਵੀ ਖਾ ਜਾਣੀਆਂ, ਇਹਨਾਂ ਨੇ ਕੁੱਤੇ ਵੀ ਖਾ ਜਾਣੇ ਇਹਨਾਂ ਨੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਉਹ ਸਰਕਾਰ ਜਿਹੜੀ ਕਹਿੰਦੀ ਸੀ ਡਲਾ ਹੈ ਤੂੰ ਡਲਾ ਹੈ ਕਿੱਧਰ ਸੇ ਚਲਾ ਹੈ। ਜਿਹੜਾ ਭਗਵੰਤ ਮਾਨ ਕਹਿੰਦਾ ਸੀਗਾ ਸਵਾਲ ਪੁੱਛਣੇ ਚਾਹੀਦੇ ਆ, ਜਿਹੜੇ ਬਾਦਲਾਂ ਦੀ ਤੇ ਦੂਜਿਆਂ ਦੀ ਫੋਟੋ ਲਾਉਣ ਤੇ ਤੰਜ ਕਰਦਾ ਹੁੰਦਾ ਸੀ। ਆ ਆਪ ਤਾਂ ਹੁਣ ਮੈਨੂੰ ਲੱਗਦਾ ਵੀ ਆ ਜਿਹੜੇ ਡਾਈਪਰ ਆ ਨਾ ਡਾਈਪਰ, ਉਹਨਾਂ ਦੇ ਉੱਤੇ ਵੀ ਭਗਵੰਤ ਮਾਨ ਦੀ ਫੋਟੋ ਆਉਣ ਵਾਲੇ ਸਮੇਂ ਵਿੱਚ ਲੱਗੀ ਹੋਊ, ਜੇ ਨਾ ਲੱਗੀ ਹੋਈ ਤਾਂ ਨਾ ਹੋ ਰੱਖ ਦਿਓ। ਪੰਜਾਬ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ।
ਮਜ਼ਦੂਰ ਨੂੰ ਅਸੀਂ ਉਹਦਾ ਪੂਰਾ ਬਣਦਾ ਹੱਕ ਦੇ ਨਹੀਂ ਰਹੇ। ਕਿਉਂ ਨਹੀਂ ਦੇ ਰਹੇ? ਕਿਉਂਕਿ ਸਾਨੂੰ ਪੈਸੇ ਉੱਪਰੋਂ ਪੂਰੇ ਮਿਲਦੇ ਹੀ ਨਹੀਂ। ਸਾਨੂੰ ਇਹਦਾ ਕੋਈ ਮਸਲਾ ਹੱਲ ਤੇ ਕਰੋ, ਫਿਰ ਸਾਨੂੰ ਪਤਾ ਲੱਗੇ ਕੀ ਅੱਜ ਜਿਹੜੇ ਡੀਏਪੀ ਵਗੈਰਾ ਇਨਸੈਕਟੀਸਾਈਡਸ ਹੈਗੀਆਂ, ਪੈਸਟੀਸਾਈਡਸ ਜਿਹੜੀਆਂ ਦਵਾਈਆਂ ਵਗੈਰਾ ਜਾਂ ਫਰਟੀਲਾਈਜ਼ਰਸ ਹੈਗੇ ਆ, ਕੀ ਇਹ ਕਿਸਾਨਾਂ ਨੇ, ਜਿੰਨੇ ਕਿਸਾਨ ਖੜੇ ਆ, ਕੀ ਉਹਨਾਂ ਨੇ ਕੋਈ ਹੈ ਉਹਨਾਂ ਦਾ ਕੋਈ ਕਾਰਖਾਨਾ ਜਾਂ ਉਹਨਾਂ ਦਾ ਕੋਈ ਪਲਾਂਟ? ਇਹ ਸਾਰੇ ਮੰਤਰੀਆਂ ਸੰਤਰੀਆਂ ਦੇ ਲਾਏ ਆ, ਜਿਨ੍ਹਾਂ ਦੀਆਂ ਜਿਨ੍ਹਾਂ ਨੇ ਪਬਲਿਕ ਨੇ ਜਿਨ੍ਹਾਂ ਨੂੰ ਵੋਟਾਂ ਪਾ ਕੇ ਕਾਮਯਾਬ ਕੀਤਾ, ਔਰ ਉਹੀ ਡੁਪਲੀਕੇਟ ਬਣਾ ਕੇ ਸਾਡੇ ਤੱਕ ਪਹੁੰਚਾ ਰਹੇ ਆ। ਤੇ ਹੁਣ ਦੱਸੋ ਵੀ ਇਹਦੇ ਵਿੱਚ ਕਿਸਾਨਾਂ ਦਾ ਕਸੂਰ ਹੈ ਕੋਈ? ਤੇ ਇਹ ਕਿਸਾਨ ਇਸੇ ਕਰਕੇ ਹੀ ਵਿਲਕਦੇ ਆ।
ਜਿੱਥੇ ਉਹ ਦੇਸ਼ ਲਈ ਲੜੇ, ਉੱਥੇ ਉਹ ਕੌਮ ਲਈ ਲੜੇ ਆ। ਜਦੋਂ ਸਟੇਜ ਚੱਲ ਰਹੀ ਸੀ ਤੇ ਬਾਬਾ ਸੋਹਣ ਸਿੰਘ ਭਕਨਾ ਉਸ ਟਾਈਮ ਤੇ ਉਹਨਾਂ ਦੀ ਜਿਹੜੀ ਕਮਰ ਸੀ ਉਹ ਝੁਕ ਕੇ ਬਿਲਕੁਲ ਨੱਬੇ ਡਿਗਰੀ ਤੇ ਹੋ ਗਈ ਸੀ, ਬਿਲਕੁਲ ਨੱਬੇ ਡਿਗਰੀ ਤੇ ਬਿਲਕੁਲ।
ਇਸ ਤੋਂ ਉਪਰੰਤ ਤਹਿਸੀਲਦਾਰ ਨੇ ਸੰਯੁਕਤ ਕਿਸਾਨ ਮੋਰਚਾ ਹੁਸ਼ਿਆਰਪੁਰ ਦਾ ਮੰਗ ਪੱਤਰ ਲਿਆ ਹੈ ਤੇ ਸੰਯੁਕਤ ਕਿਸਾਨ ਮੋਰਚੇ ਦੇ ਅਹੁਦੇਦਾਰਾਂ ਵੱਲੋਂ ਜਿਹੜਾ ਹੈ ਇਸ ਐਕਸ਼ਨ ਦਾ ਸਾਰਾ ਪ੍ਰੋਗਰਾਮ ਦੱਸਿਆ ਗਿਆ ਹੈ ਤੇ ਅਗਲੀ ਰਣਨੀਤੀ ਸੰਯੁਕਤ ਕਿਸਾਨ ਮੋਰਚੇ ਨੇ ਜਿਹੜੀ ਹੈ ਅਗਲੀ ਮੀਟਿੰਗ ਕਰਕੇ ਦੇਣ ਦਾ ਸੁਨੇਹਾ ਦਿੱਤਾ ਹੈ। ਇਹ ਤਸਵੀਰਾਂ ਤੁਸੀਂ dharminder mukerian ਦੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ ਦੇਖ ਰਹੇ ਹੋ, ਫੇਸਬੁੱਕ ਤੇ YouTube ਦੋਨਾਂ ਦੇ ਉੱਪਰ। ਅਸੀਂ ਅਪੀਲ ਕਰਦੇ ਹਾਂ ਵੀ ਫੇਸਬੁੱਕ ਨੂੰ ਵੱਧ ਤੋਂ ਵੱਧ ਫੋਲੋ ਵੀ ਕਰੋ ਤੇ YouTube ਤੇ ਸਾਡਾ ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਅਜਿਹੇ ਐਕਸ਼ਨ ਤੁਹਾਡੇ ਤੱਕ ਹੋਰ ਪੁੱਜਦੇ ਰਹਿ ਸਕਣ। ਧੰਨਵਾਦ ਜੀ।